ਸਾਡੇ ਭੈਣ ਭਰਾ, ਸੋ ਅੱਜ ਦੀ ਜੋ ਪੀਸੀ ਇੱਕ ਅਹਿਮ ਜੋ ਸਾਡੇ ਵੱਲ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਹਮੇਸ਼ਾ ਹੀ ਸੂਬੇ ਵਿੱਚ ਨਿਵੇਸ਼ ਪੱਖੀ ਅਤੇ ਉਦਯੋਗ ਪੱਖੀ ਮਾਹੌਲ ਸਿਰਜਣ ਲਈ ਨਿਰੰਤਰ ਕੰਮ ਕਰ ਰਹੀ ਹੈ, ਉਸ ਦੇ ਤਹਿਤ ਅੱਜ ਦੀ ਇਹ ਜਿਹੜੀ ਪੀਸੀ ਵਾਸਤੇ ਅਸੀਂ ਮੈਂ ਤੇ ਸੰਜੀਵ ਅਰੋੜਾ ਜੀ ਬੈਠੇ ਹਾਂ, ਕਿਉਂਕਿ ਬਾਰਾਂ ਜੂਨ ਨੂੰ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਉਦਯੋਗਿਕ ਕ੍ਰਾਂਤੀ ਦੀ ਸ਼ੁਰੂਆਤ ਕਰਦਿਆਂ ਬਾਰਾਂ ਵਾਅਦੇ ਕੀਤੇ ਸਨ। ਬਾਰਾਂ ਸਾਡੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਹਮੇਸ਼ਾ ਹੀ ਵਾਅਦੇ ਨਹੀਂ, ਗਰੰਟੀਆਂ ਦਿੰਦੇ ਆ। ਸੋ ਜਿਵੇਂ ਅਸੀਂ ਸ਼ੁਰੂ ਤੋਂ ਹੀ ਗਰੰਟੀਆਂ ਨੂੰ ਪੂਰੇ ਕਰਦੇ ਆ ਰਹੇ ਹਾਂ, ਉਹਦੇ ਵਿੱਚ ਜਿਹੜੀ ਬਾਰਾਂ ਜੂਨ ਵਾਲੀਆਂ ਬਾਰਾਂ ਗਰੰਟੀਆਂ ਦੇ ਵਿੱਚੋਂ ਦੋ ਗਰੰਟੀਆਂ ਦੀ ਅੱਜ ਜਿਹੜਾ ਨੋਟੀਫਿਕੇਸ਼ਨ ਕੀਤਾ ਗਿਆ, ਉਹਦੀ ਸ਼ੁਰੂਆਤ ਕੀਤੀ ਗਈ। ਸੋ ਜਿਹੜਾ ਵਾਅਦਾ ਪੂਰਾ ਕੀਤਾ ਗਿਆ। ਸੋ ਸਭਨੀ ਸਾਡੀ ਕੈਬਨਿਟ ਵੱਲੋਂ ਹਾਲ ਵਿੱਚ ਹੀ ਸਨਅਤੀ ਪਲਾਟਾਂ ਨੂੰ ਹਸਪਤਾਲਾਂ, ਹੋਟਲਾਂ ਤੇ ਸਨਅਤੀ ਪਾਰਕਾਂ ਦੇ ਹੋਰ ਮਨਜ਼ੂਰਸ਼ੁਦਾ ਮੱਦਾਂ ਲਈ ਵਰਤਣ ਦੀ ਇਜਾਜ਼ਤ ਦਿੰਦਿਆਂ ਹੋਇਆਂ ਪੰਜਾਬ ਦੀ ਤਬਾਦਲਾ ਨੀਤੀ ਵਿੱਚ ਅਹਿਮ ਸੋਧਾਂ ਨੂੰ ਪ੍ਰਵਾਨਗੀ ਦਿੱਤੀ ਗਈ। ਪਹਿਲਾਂ ਤਬਾਦਲਾ ਨੀਤੀ ਦੋ ਹਜ਼ਾਰ ਅੱਠ, ਸੋਲਾਂ, ਇੱਕੀ ਵਿੱਚ ਵੀ ਲਿਆਂਦੀਆਂ ਗਈਆਂ ਸੀ, ਜਿਹੜੀਆਂ ਪਿਛਲੀਆਂ ਸਰਕਾਰਾਂ ਜਿਨ੍ਹਾਂ ਲਈ ਨੀਤੀਆਂ ਲਿਆਉਂਦੇ ਸੀ, ਉਸ ਲੋਕ ਸਾਡੇ ਭੈਣ ਭਰਾ, ਉਹ ਇੰਡਸਟਰੀਲਿਸਟ ਭਰਾ ਖੁਸ਼ ਹੀ ਨਹੀਂ ਹੁੰਦੇ ਸੀ ਤੇ ਉਹੋ ਜਿਹੀਆਂ ਨੀਤੀਆਂ ਲਿਆਉਂਦੇ ਸੀ। ਪਹਿਲੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਪੁੱਛ ਕੇ, ਇੰਡਸਟਰੀਲਿਸਟ ਭਰਾਵਾਂ ਨੂੰ ਪੁੱਛ ਕੇ, ਪੰਜਾਬ ਦੇ ਵਾਸੀਆਂ ਨੂੰ ਪੁੱਛ ਕੇ ਹਰ ਫੈਸਲਾ ਜਿਹੜਾ ਪੰਜਾਬ ਦੇ ਲੋਕਾਂ ਦੀ ਸਰਕਾਰ ਪੰਜਾਬ ਦੇ ਲੋਕਾਂ ਨਾਲ ਸਲਾਹ ਕਰਕੇ ਉਹ ਫੈਸਲਾ ਫਿਰ ਉਸ ਦੇ ਉੱਤੇ ਪੂਰਾ ਕਰਦੇ। ਸੋ ਸਾਡੀ ਸਰਕਾਰ ਦਾ ਜ਼ਮੀਨੀ ਹਕੀਕਤਾਂ ਤੇ ਕੰਮ ਕਰਦੀ ਹੈ। ਮੁੱਖ ਮੰਤਰੀ ਜੀ ਵੱਲੋਂ ਸਨਅਤਕਾਰ ਮਿਲਣੀਆਂ ਵੀ ਕੀਤੀਆਂ ਗਈਆਂ। ਅਸੀਂ ਹਰ ਫੈਸਲਾ ਜਿਹੜਾ ਫੀਡਬੈਕ ਲੈ ਕੇ ਜਿਹੜਾ ਜਿਵੇਂ ਮੈਂ ਦੱਸਿਆ ਸੀ ਕਰਦੇ ਹਾਂ। ਸਰਕਾਰ ਵੱਲੋਂ ਬਣਾਈ ਇੱਕ ਕਮੇਟੀ ਨੇ ਸਨਅਤਕਾਰਾਂ ਦੀਆਂ ਬੇਨਤੀਆਂ ਦੀ ਸਮੀਖਿਆ ਕੀਤੀ ਅਤੇ ਫ੍ਰੀ ਹੋਲਡ ਪਲਾਟਾਂ ਤੇ ਲਾਗੂ ਹੋਣ ਵਾਲੀਆਂ ਤਬਦੀਲੀਆਂ ਤਜਵੀਜ਼ ਕੀਤੀਆਂ। ਸੋਧੀ ਨੀਤੀ ਮੁਤਾਬਕ ਸਨਅਤੀ ਪਲਾਟਾਂ ਦੀ ਰਾਖਵੀਂ ਕੀਮਤ ਬਾਰਾਂ ਪੁਆਇੰਟ ਪੰਜ ਫੀਸਦੀ ਤਬਾਦਲਾ ਖਰਚਾ ਲਾਗੂ ਹੋਵੇਗਾ। ਸੋ ਪੀਐਸਆਈਸੀ ਦੇ ਪ੍ਰਬੰਧਨ ਵਾਲੇ ਲੀਜ਼ ਹੋਲਡ ਸਨਅਤੀ ਪਲਾਟਾਂ ਤੇ ਸ਼ੈੱਡਾਂ ਨੂੰ ਵੀ ਫ੍ਰੀ ਹੋਲਡ ਤਬਦੀਲ ਕਰਨ ਵਾਸਤੇ ਨੀਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਇਹ ਪਲਾਟ ਤੇ ਸ਼ੈੱਡ ਅਸਲ ਵਿੱਚ ਲੀਜ਼ ਹੋਲਡ ਆਧਾਰ ਉੱਤੇ ਅਲਾਟ ਕੀਤੇ ਗਏ ਸਨ, ਜਿਸ ਵਿੱਚ ਤਬਦੀਲੀ ਸੰਬੰਧੀ ਗੁੰਝਲਦਾਰ ਧਾਰਾਵਾਂ ਸ਼ਾਮਲ ਸਨ। ਇਸ ਲਈ ਕਾਰਨ ਜਾਇਦਾਦ ਦੇ ਲੈਣ ਦੇਣ ਵਿੱਚ ਔਕੜਾਂ ਆ ਰਹੀਆਂ ਸਨ। ਇਸ ਨਵੀਂ ਨੀਤੀ ਦਾ ਮੰਤਵ ਸਨਅਤੀ ਪਲਾਟਾਂ ਦੇ ਪ੍ਰਬੰਧਨ ਨੂੰ ਸੁਚਾਰੂ ਬਣਾਉਣਾ, ਕਾਰੋਬਾਰੀ ਸੁੱਖ ਨੂੰ ਵਧਾਉਣਾ, ਅਲਾਟੀਆਂ ਵਿਚਾਲੇ ਮੁਕੱਦਮੇਬਾਜ਼ੀ ਅਤੇ ਬੇਯਕੀਨੀ ਜਿਹੜਾ ਘਟਾਉਣਾ ਹੈ। ਸੋ ਇਸ ਦੇ ਤਹਿਤ ਜਿਹੜੀ ਕਨਵਰਸ਼ਨ ਹੋਈ ਹੈ, ਉਹਦੇ ਵੀ ਮੈਂ ਡਿਟੇਲ 'ਚ ਥੋੜ੍ਹਾ ਜਿਹਾ ਦੱਸ ਦੇਵਾਂ। ਜਿਵੇਂ ਕਮਰਸ਼ੀਅਲ ਦੇ ਜੇ ਸੌ ਫੁੱਟੀ ਰੋਡ ਦੇ ਉੱਪਰ ਚਾਰ ਹਜ਼ਾਰ ਸਕੁਅਰ ਫੁੱਟ ਹੈ ਤੇ ਉੱਤੇ ਪੰਜਾਹ ਪਰਸੈਂਟ ਕਨਵਰਸ਼ਨ ਚਾਰਜ ਲੱਗਣਗੇ। ਹੋਟਲ ਜੇ ਸੱਠ ਫੁੱਟ ਰੋਡ ਦੇ ਉੱਤੇ ਹੈ, ਜੇ ਪੱਚੀ ਸੌ ਸਕੁਅਰ ਫੁੱਟ ਦੇ ਤਕਰੀਬਨ ਹੈ, ਉਸ 'ਤੇ ਵੀਹ ਪਰਸੈਂਟ।
ਗੱਜ ਆ, ਗੱਜ।
ਪੱਚੀ ਸੌ ਗਜ, ਪੱਚੀ ਸੌ ਸਕੁਅਰ ਯਾਰਡ, ਪੱਚੀ ਸੌ ਗਜ, ਪੱਚੀ ਸੌ ਗਜ।
ਹਾਂ, ਗੱਜ।
ਹਸਪੀਟਲ ਪੰਤਾਲੀ ਫੁੱਟ ਤੋਂ ਸੱਠ ਫੁੱਟ ਦੇ ਉੱਤੇ ਚਾਰ ਸੌ ਤੋਂ ਹਜ਼ਾਰ, ਵੀਹ ਪਰਸੈਂਟ। ਸੋ ਜਿਵੇਂ ਬੈਂਕੁਏਟ ਹਾਲ ਸੱਠ ਫੁੱਟੀ ਰੋਡ ਦੇ ਉੱਤੇ ਪੱਚੀ ਸੌ ਸਕੁਅਰ ਫੁੱਟ, ਪੱਚੀ ਸੌ ਗਜ ਦੇ ਉੱਤੇ ਵੀਹ ਪਰਸੈਂਟ। ਸੋ ਇੰਡਸਟਰੀ ਵਰਕਰਸ ਹਾਊਸਿੰਗ ਜਿਹੜੇ ਮੈਕਸ ਪੰਜਾਹ ਸਕੁਅਰ ਮੀਟਰ ਫਲੈਟ ਦੇ ਉੱਤੇ ਹੈਗਾ, ਸੱਠ ਫੁੱਟੀ ਰੋਡ ਦੇ ਉੱਤੇ ਪੱਚੀ ਸੌ, ਦਸ ਪਰਸੈਂਟ। ਹੋਸਟਲ ਰੈਂਟਲ ਹਾਊਸਿੰਗ ਸੱਠ ਸੱਠ ਫੁੱਟੀ ਰੋਡ ਦੇ ਉੱਤੇ ਪੱਚੀ ਸੌ, ਦਸ ਪਰਸੈਂਟ। ਆਫਿਸ ਵਾਲੀ ਜਿਹੜੀ ਸੱਠ ਫੁੱਟ ਰੋਡ ਦੇ ਉੱਤੇ ਹੈ, ਇੱਕ ਹਜ਼ਾਰ ਮਿਨੀਮਮ ਪਲਾਟ ਜਿਹੜਾ ਸਾਈਜ਼ ਹੈ, ਉਹਦੇ ਉੱਤੇ ਦਸ ਪਰਸੈਂਟ। ਆਫਿਸ ਵਾਲੇ ਤੇ ਵੀ ਵੀਹ ਪਰਸੈਂਟ। ਇੰਸਟੀਚਿਊਟ ਤੇ ਸੱਠ ਫੁੱਟ ਰੋਡ ਦੇ ਉੱਪਰ ਹੈ, ਜੇ ਹਜ਼ਾਰ ਗਜ ਦਾ ਪਲਾਟ ਹੈ ਤੇ ਉਸ ਤੇ ਦਸ ਪਰਸੈਂਟ। ਸੋ ਇਹ ਸਾਰਾ ਜਿਹੜਾ ਸਾਡਾ ਅੱਜ ਕੀਤਾ ਗਿਆ ਨੋਟੀਫਿਕੇਸ਼ਨ। ਸੋ ਡਿਟੇਲ ਦੇ ਵਿੱਚ ਨਾਲ ਦੀ ਨਾਲ ਹੁਣ ਸਾਡੇ ਇੰਡਸਟਰੀ ਵੱਲੋਂ ਸਾਡੇ ਮੰਤਰੀ ਸਾਡੇ ਸੰਜੀਵ ਅਰੋੜਾ ਜੀ, ਜੋ ਉਹਨਾਂ ਦੇ ਡਿਪਾਰਟਮੈਂਟ ਜਿਹੜਾ ਨੋਟੀਫਿਕੇਸ਼ਨ ਹੈ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਕਰਨ।
ਸਾਰੇ ਪ੍ਰੈਸ ਦੇ ਭਰਾਵਾਂ ਤੇ ਭੈਣਾਂ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਜਿਹੜਾ ਕਿ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬਾਰਾਂ ਜੂਨ ਨੂੰ ਇੱਕ ਮੋਹਾਲੀ ਵਿੱਚ ਇਵੈਂਟ ਵਿੱਚ ਪ੍ਰੋਮਿਸ ਕੀਤਾ ਸੀ ਕਿ ਉਦਯੋਗਿਕ ਕ੍ਰਾਂਤੀ ਦੇ ਵਿੱਚ ਅਸੀਂ ਬਾਰਾਂ ਮੁੱਦਿਆਂ ਨੂੰ ਹੱਲ ਕਰਾਂਗੇ। ਉਹਦੇ ਵਿੱਚੋਂ ਦੋ ਮੁੱਦੇ ਅੱਜ ਹੱਲ ਕਰ ਦਿੱਤੇ ਗਏ ਆ। ਉਹ ਇੱਕ ਦਾ ਮੇਰੇ ਕੁਲੀਗ ਮੁੰਡੀਆਂ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ, ਉਹ ਹਾਊਸਿੰਗ ਨੇ ਕੀਤਾ ਇਸ਼ੂ ਨੋਟੀਫਿਕੇਸ਼ਨ ਤੇ ਇੱਕ ਇੰਡਸਟਰੀ ਨੇ ਕੀਤਾ। ਜਿਹੜਾ ਇੰਡਸਟਰੀ ਨੇ ਕੀਤਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਜਿੰਨੇ ਵੀ ਲੀਜ਼ ਹੋਲਡ ਦੇ ਪਲਾਟ ਹੈਗੇ ਆ, ਉਹਦੀ ਇੱਕ ਮੁਕੰਮਲ ਪਾਲਿਸੀ ਲਿਆਈ ਗਈ ਆ ਉਹਨਾਂ ਨੂੰ ਫ੍ਰੀ ਹੋਲਡ ਵਿੱਚ ਕਨਵਰਟ ਕਰਨ 'ਚ। ਉਹਦੇ ਨਾਲ ਉਹਦੇ ਚਾਰਜੇਸ ਰੱਖੇ ਗਏ ਆ। ਜਿਹੜੀ ਕਿ ਉਹਦੀ ਕਨਵਰਸ਼ਨ ਫੀਸ ਹੈਗੀ ਹੈ, ਉਹ ਕਰੰਟ ਰਿਜ਼ਰਵ ਪ੍ਰਾਈਸ ਜਾਂ ਕਲੈਕਟਰ ਰੇਟ ਦੋਨਾਂ ਵਿੱਚੋਂ ਜਿਹੜਾ ਵੀ ਵੱਧ ਹੋਏਗਾ, ਉਹਦੇ ਤੇ ਵੀਹ ਪਰਸੈਂਟ ਹੈ, ਪਰ ਉਹਦੇ ਤੇ ਪੰਜਾਹ ਪਰਸੈਂਟ ਡਿਸਕਾਊਂਟ ਦਿੱਤਾ ਗਿਆ ਇਹ ਵੀਹ ਪਰਸੈਂਟ ਦੇ ਉੱਤੇ। ਜਿਹੜੇ ਜਿਹਦੇ ਵਿੱਚ ਕਿ ਕੁਝ ਪਲਾਟ ਹੈਗੇ ਆ ਜਿਹਦੇ ਤੇ ਅਨਅਰਨਡ ਇਨਕਰੀਜ਼ ਵੀ ਲੱਗਦਾ ਸੀ। ਇਹ ਇੰਡਸਟਰੀ ਦਾ ਚਾਲੀ ਤੋਂ ਪੰਤਾਲੀ ਸਾਲ ਪੁਰਾਣਾ ਮੁੱਦਾ ਸੀ, ਜਿਹੜਾ ਕਿ ਅੱਜ ਹੱਲ ਕੀਤਾ। ਉਹਦੇ 'ਚ ਕੋਈ ਦਸ ਪਰਸੈਂਟ ਰੇਟ ਹੋਏਗਾ, ਜਿਹੜਾ ਕਿ ਓਰੀਜਨਲ ਅਲੋਟੀ ਤੇ ਮਤਲਬ ਕਿ ਰਿਜ਼ਰਵ ਪ੍ਰਾਈਸ ਔਰ ਕਲੈਕਟਰ ਰੇਟ ਦਾ ਜਿਹੜਾ ਵੀ ਹਾਇਰ ਪ੍ਰਾਈਸ ਹੋਏਗਾ, ਉਹਦਾ ਦਸ ਪਰਸੈਂਟ ਸਿਰਫ ਲੱਗੇਗਾ। ਔਰ ਜਿਹੜਾ ਕਿ ਫਰਦਰ ਜਿਹੜੇ ਪਲਾਟ ਵਿਕ ਚੁੱਕੇ ਆ, ਉਹਦੇ ਵਿੱਚ ਪੰਜ ਪਰਸੈਂਟ ਸਿਰਫ ਲੱਗੇਗਾ ਇਹ ਕਲੈਕਟਰ ਰੇਟ ਤੇ ਰਿਜ਼ਰਵ ਪ੍ਰਾਈਸ ਦੇ ਉੱਤੇ, lease hold to free hold. ਸੋ ਇਹ ਸਨਅਤਕਾਰਾਂ ਦੀ ਬੜੀ ਪੁਰਾਣੀ ਡਿਮਾਂਡ ਸੀ ਔਰ ਇਹ ਅੱਜ ਫੁੱਲਫਿਲ ਕਰ ਦਿੱਤੀ ਗਈ ਹੈ। ਮੈਂ ਤੁਹਾਨੂੰ ਥੋੜਾ ਜਿਹਾ ਐਗਜ਼ਾਮਪਲ ਦਿੰਦਾ ਕਿ ਜੇ ਕਿਸੇ ਦਾ ਪੰਜ ਸੌ ਗਜ ਪਲਾਟ ਲੁਧਿਆਣੇ ਕਿਸੇ ਫੋਕਲ ਪੁਆਇੰਟ ਤੇ ਸੀ, ਉਹ ਅੱਜ ਦੀ ਡੇਟ ਵਿੱਚ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਾਂਦਾ ਸੀ ਤੇ ਉਹਨੂੰ ਪੰਜਾਹ ਲੱਖ ਰੁਪਇਆ ਅਨਅਰਨਡ ਇਨਕਰੀਜ਼ ਦੀ ਇਨਕਮ ਦੇਣੀ ਪੈਂਦੀ ਸੀ। ਉਹ ਨਵੀਂ ਪਾਲਿਸੀ 'ਚ ਸਿਰਫ ਦਸ ਲੱਖ ਰੁਪਇਆ ਦੇ ਕੇ ਉਹਦਾ ਪਲਾਟ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋ ਜਾਏਗਾ ਔਰ ਇਹ ਸਾਰਾ ਜਿਹੜੀ ਅਨਇਨਕਰੀਡ ਇਨਕਮ ਹੈ, ਹੋਰ ਸਾਰਾ ਵਿੱਚ ਕੰਜ਼ਿਊਮ ਹੋ ਗਿਆ, ਇੱਕੋ ਪਾਲਿਸੀ 'ਚ ਕਰਤਾ। ਔਰ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਸ ਪਾਲਿਸੀ ਦੇ ਨਾਲ ਕੋਈ ਵੀ ਤਰੁੱਟੀ ਨਹੀਂ ਰਹੀ ਕਿ ਜਿਹੜੇ ਲੋਕਾਂ ਨੂੰ ਪੀ ਐਸ I C 'ਚ ਜਾ ਕੇ ਪ੍ਰੋਬਲਮ ਆਉਂਦੀ ਸੀ। ਇੱਕ ਵਾਰੀ ਉਹਨਾਂ ਦਾ ਫ੍ਰੀ ਹੋਲਡ ਹੋ ਜਾਏਗਾ ਪਲਾਟ, ਉਹਨਾਂ ਨੂੰ ਬੈਂਕਾਂ ਤੋਂ ਨਹੀਂ ਪ੍ਰੋਬਲਮ ਆਏਗੀ, ਉਹਨਾਂ ਨੂੰ ਕੋਈ ਇਸ਼ੂ ਨਹੀਂ ਹੋਏਗਾ ਕਿ ਫਰਦਰ ਉਹਨਾਂ ਨੇ ਕੋਈ ਐਕਸਪੈਂਸ਼ਨ ਕਰਨੀ ਹੈ, ਕੁਝ ਕਰਨਾ। ਅੱਗੇ ਕੀ ਹੁੰਦਾ ਸੀ ਕਿ ਬੈਂਕ ਵਾਲੇ ਕਹਿੰਦੇ ਸੀ ਤੁਹਾਡਾ ਲੀਜ਼ ਹੋਲਡ ਹੈ, ਪਹਿਲਾਂ ਫ੍ਰੀ ਹੋਲਡ ਕਰਾਓ। ਫ੍ਰੀ ਹੋਲਡ ਕਰਾਉਣ ਜਾਂਦੇ ਸੀ, ਉਹਨਾਂ ਨੂੰ ਬੜੀ ਤਕਲੀਫ ਹੁੰਦੀ ਸੀ। ਇਹ ਪਾਲਿਸੀ ਬਹੁਤ ਹੀ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਹੈਲਪ ਕਰੇਗੀ ਔਰ ਸਪੈਸ਼ਲੀ ਜਿਨ੍ਹਾਂ ਨੂੰ ਅਨਇਨਕਰੀਡ ਇਨਕਮ ਲੱਗਦੀ ਸੀਗੀ, ਉਹਨਾਂ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਏਗਾ। ਔਰ ਮੈਂ ਹੁਣੇ ਆਂਦੇ ਹੋਏ ਸਾਡੇ ਰਾਹੁਲ ਹੁੱਜਾ ਜੀ ਹੈਗੇ ਆ ਐਪੈਕਸ ਚੈਂਬਰ ਦੇ, ਮੈਂ ਕਿਹਾ ਕਿੰਨੇ ਸਾਲ ਹੋ ਗਏ ਤੁਹਾਨੂੰ? ਖੈਰ ਸਾਨੂੰ ਕਹਿੰਦੇ ਤਾਂ ਉਹਨਾਂ ਨੂੰ ਤਿੰਨ ਸਾਲ, ਕਹਿੰਦੇ ਚਾਲੀ ਪੰਤਾਲੀ ਸਾਲ ਹੋ ਗਏ ਸਾਨੂੰ ਇਸ ਚੀਜ਼ ਨੂੰ ਰਿਜ਼ੋਲਵ ਕਰਦੇ। ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਉਹਨਾਂ ਦੇ ਸਹਿਯੋਗ ਨਾਲ ਔਰ ਉਹਨਾਂ ਦੀ ਸਪੋਰਟ ਨਾਲ ਇਹ ਇਸ਼ੂ ਰਿਜ਼ੋਲਵ ਹੋ ਗਿਆ। ਬਹੁਤ ਬਹੁਤ ਸ਼ੁਕਰੀਆ।
ਸਰ, ਜਿਹੜੀ ਤੁਸੀਂ ਜ਼ਮੀਨ ਦੀ ਗੱਲ ਕੀਤੀ ਸੀਗੀ, ਉਸ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਬਾਰਾਂ ਜੂਨ ਨੂੰ ਇਹ ਗੱਲ ਆਈ ਸੀ ਤੇ ਇਹ ਗੱਲ ਆਖੀ ਗਈ ਸੀ ਕਿ ਜੇਕਰ ਕਿਸੇ ਨੇ ਲੈਂਡ ਦੀ ਕਨਵਰਜਨ।